ਚੱਕੋ, ਇੱਕ ਹੋਰ SHO ਨੇ ਜਿਹੜਾ ਕਿ ਬਹੁਤ ਵੱਡਾ ਕਾਰਨਾਮਾ ਕਰ ਦਿੱਤਾ ਹੈ। ਇੱਕ ਪਾਸੇ ਜਨਾਨੀ ਛੇੜ ਦਿੱਤੀ ਹੈ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਤੱਕ ਗੱਲ ਪਹੁੰਚ ਚੁੱਕੀ ਹੈ। ਯਾਨੀ ਮੁੱਖ ਮੰਤਰੀ ਨੂੰ ਸਿੱਧੀ ਧਮਕੀ ਇੱਕ SHO ਦੀ, ਜਨਾਨੀ ਛੇੜ ਦਿੰਦਾ, ਫਿਰ ਕਹਿੰਦਾ ਮੈਂ SHO ਲੱਗਿਆ, ਜਾਓ ਦੱਸ ਲਓ ਜਿਹਨੂੰ ਦੱਸਣਾ। ਯਾਨੀ Bhagwant Mann ਨੂੰ ਸਿੱਧੀ ਧਮਕੀ ਦੇ ਦਿੱਤੀ ਹੈ। ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜੇ SHO ਨੇ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧਾ ਚੈਲੰਜ ਕਰ ਦਿੱਤਾ ਕਿ ਪੰਜਾਬ ਦੇ ਵਿੱਚ ਸਾਡਾ ਰਾਜ ਹੈ, ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਨੇ ਲੱਗਦਾ ਕਿ ਮੁੱਖ ਮੰਤਰੀ ਦੀ ਛਵੀ ਖਰਾਬ ਕਰਨ ਦਾ ਕੰਮ ਕਰ ਰਹੀ ਹੈ। ਉਹ ਪੁਲਿਸ ਜਿਹੜੀ ਇਹੋ ਜਿਹੀ ਹੈ, ਸਾਰੀ ਪੁਲਿਸ ਤਾਂ ਨਹੀਂ ਇੱਕੋ ਜਿਹੀ ਹੁੰਦੀ, ਪਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜੇ SHO ਨੇ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧਾ ਚੈਲੰਜ ਕਰ ਦਿੱਤਾ ਕਿ ਪੰਜਾਬ ਦੇ ਵਿੱਚ ਸਾਡਾ ਰਾਜ ਹੈ, ਪੰਜਾਬ ਸਾਡਾ ਪੁਲਿਸ ਸਟੇਟ ਬਣਦਾ ਜਾ ਰਿਹਾ। ਜਨਾਨੀ ਛੇੜ ਦਿੰਦਾ, ਫਿਰ ਕਹਿੰਦਾ ਮੈਂ SHO ਲੱਗਿਆ, ਜਾਓ ਦੱਸ ਦਿਓ ਜਿਹੜੇ ਮੁੱਖ ਮੰਤਰੀ ਨੂੰ ਦੱਸਣਾ। ਸਿੱਧਾ ਭਗਵੰਤ ਮਾਨ ਦੇ ਸਾਹਮਣੇ ਇਹ ਗੱਲ। ਤਾਂ ਅੱਜ ਮੈਂ ਤੁਹਾਨੂੰ ਜਿਹੜੀ ਵੀਡੀਓ ਦਿਖਾਉਣ ਜਾ ਰਿਹਾ, ਬੇਹੱਦ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਖੁੱਲ੍ਹੇਆਮ ਖੁੱਲ੍ਹੇਆਮ ਇੱਕ SHO ਯਾਨੀ ਜਨਾਨੀ ਵੀ ਛੇੜ ਦਿੰਦਾ, ਉਸ ਤੋਂ ਬਾਅਦ ਬਹੁਤ ਵੱਡੀ ਧਮਕੀ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਂਦੀ ਹੈ। ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਇਹ SHO ਹੈ ਕੌਣ ਹੈ, ਕਿਉਂ ਯਾਨੀ ਉਹਨੇ ਧੱਕੇ ਦੇ ਨਾਲ ਜਨਾਨੀ ਛੇੜੀ ਹੈ, ਵਜ੍ਹਾ ਕੀ ਹੈ, ਮਾਮਲਾ ਕੀ ਹੈ। ਸੁਣੋ ਪੂਰੀ ਕਹਾਣੀ, ਉਸ ਤੋਂ ਬਾਅਦ ਮੁੱਖ ਮੰਤਰੀ ਦਾ ਐਕਸ਼ਨ ਕੀ ਹੋ ਗਿਆ ਉਹ ਵੀ ਤੁਹਾਡੇ ਸਾਹਮਣੇ ਧਰਾਂਗੇ। ਸੁਣੋ।
ਤੂੰ ਕੌਣ ਹੈ? ਤੂੰ ਕੌਣ?
ਮੈਂ ਤੈਨੂੰ ਦੱਸੂਗੀ, ਦੱਸੂਗੀ ਮੈਂ।
ਤੂੰ ਕੌਣ ਹੈ? ਦੱਸ ਤੂੰ ਕੌਣ ਹੈ? ਦੱਸ।
ਮੈਂ ਤੈਨੂੰ ਕਿਹਾ ਪੰਜ ਮਿੰਟ ਵੇਟ ਕਰ, ਪੰਜ ਮਿੰਟ ਵੇਟ ਕਰ।
ਮੈਂ ਕਹਿੰਦਾ ਹੁਣੇ ਦੱਸ, ਮੈਂ ਬੈਠਾ।
ਤੂੰ ਕੈਮਰਾ।
ਮੈਂ ਕਹਿੰਦਾ ਨਹੀਂ, ਹੁਣ ਤੁਸੀਂ ਔਨ ਡਿਊਟੀ ਹੋ? ਨੋ ਮੀਟਿੰਗ। ਓਕੇ, ਅੱਛਾ, ਮੀਟਿੰਗ ਤੇ ਸੀ ਆ, ਆਫ ਡਿਊਟੀ ਹੋ ਜਾਣੀ ਕਿ ਨਾ। ਬਸ ਪਤਾ ਲੱਗਾ ਹੈਗਾ ਵੀ ਤੁਸੀਂ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਆ, ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਕੀ ਸਾਰਾ ਮਾਮਲਾ ਹੈਗਾ ਇਹ?
ਟੱਚ ਕਿ ਜਾਂ ਉਹਨੇ ਫੋਨ ਆਪ ਕਰ ਰਹੀ ਕਿਸੇ ਨਾਲ ਫੋਨ ਕਰ।
ਹਾਂਜੀ। ਨਹੀਂ, ਤੁਸੀਂ ਉਹਨਾਂ ਬਦਤਮੀਜ਼ੀ ਕਿਉਂ ਕੀਤੀ ਆ?
ਯਾਰ ਤੂੰ ਆਪ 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 ਗੱਲਾਂ ਬਾਤ ਕਰੀ।
ਨਹੀਂ ਨਹੀਂ, ਕਿਉਂ ਗੱਲ ਆ? ਉਹ ਸਾਰੇ ਤੁਹਾਡੇ ਤੇ ਇਲਜ਼ਾਮ ਲੱਗੇ ਹੈਗਾ, ਮੇਰੀ ਗੱਲ ਸੁਣੋ।
ਓਏ ਆ ਜਾ।
ਨਹੀਂ ਨਹੀਂ, ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ ਜਨਾਨੀ ਨੂੰ ਟੱਚ ਕੀਤਾ ਹੈਗਾ ਤੁਸੀਂ।
ਓ ਯਾਰ ਤੂੰ ਆ ਮੇਰੇ ਕੋਲ ਆ ਯਾਰ।
ਨਹੀਂ, ਤੂੰ ਕਿੱਥੇ ਨੂੰ ਆ ਜਾਣਾ? ਤੁਸੀਂ ਇੱਥੇ ਗੱਲ ਕਰੋ ਨਾ, ਬਾਹਰ ਗੱਲ ਕਰੋ।
ਓਏ ਮੈਂ ਬੈਠ।
ਸਾਰੇ ਸਾਰੇ ਤੁਸੀਂ ਬਾਹਰ ਗੱਲ ਕਰੋ ਨਾ। ਨਹੀਂ, ਨੌਕਰ ਤਾਂ ਤੁਸੀਂ ਹੈਗੇ ਆ ਭਾਈ, ਤੁਹਾਨੂੰ ਤਾਂ ਕਹੇਂਗੇ ਨਹੀਂ ਤੁਸੀਂ ਬਦਤਮੀਜ਼ੀ ਗੱਲ, ਅਸੀਂ ਇਹਨਾਂ ਦੀ ਗੱਲ ਕਰਦੇ ਆ।
ਓ ਯਾਰ ਮੇਰੀ ਗੱਲ ਯਾਰ, ਤੂੰ ਕੱਲੀ ਮੇਰੀ ਗੱਲ ਕਰ ਯਾਰ, ਸਿਰਫ ਮੇਰੀ ਗੱਲ ਕਰ, ਮੇਰੀ ਗੱਲ ਕਰ।
ਹਾਂਜੀ।
ਤੇ ਇੱਥੇ ਦਾ ਮੇਰਾ ਰੋਜ਼ ਦਾ ਲੰਘਣਾ ਆ ਤੇ ਬੱਚੇ ਮੇਰੇ ਪੜ੍ਹਦੇ ਆ ਤੇ ਮੈਂ ਜਾ ਰਹੀ ਸੀ ਤੇ ਹਨਾ ਫਿਰ ਸਰ ਆਏ ਤੇ ਨਾ ਉਹਨਾਂ ਨੇ ਜੁ-
ਕੌਣ ਸੀਗਾ, ਕਿੱਥੋਂ ਲੰਘ ਕੇ ਜਾ ਰਿਹਾ?
ਜੀ ਮੈਂ ਇੱਥੋਂ ਹੀ ਜਾ ਰਹੀ ਸੀ ਸਟੇਸ਼ਨ ਦੇ ਵਿੱਚੋਂ ਤੇ ਉਹਨਾਂ ਨੇ ਪੀਤੀ ਹੋਈ, ਉਹਨਾਂ ਨੇ ਮੈਨੂੰ ਰੋਕਿਆ ਤੇ ਮੇਰਾ ਫੈਮਿਲੀ 'ਚ ਮੈਂ ਫੋਨ ਲਾਇਆ ਹੋਇਆ ਸੀ, ਮੈਂ ਫੋਨ ਸੁਣਦੀ ਸੀ, ਮੈਨੂੰ ਕਹਿੰਦਾ ਰੁਕ ਤੇ ਮੈਂ ਰੁਕ ਗਈ। ਮੈਂ ਕਿਹਾ ਹਾਂਜੀ ਸਰ, ਪ੍ਰੋਬਲਮ ਕੀ ਆ? ਤੇ ਉਹ ਕਹਿੰਦੇ ਵੀ ਤੂੰ ਕੌਣ ਆ, ਕਿੱਥੇ ਜਾ ਰਹੀ ਹੈ? ਮੈਂ ਕਿਹਾ ਸਰ, ਮੈਂ ਕਿਹਾ ਮੈਂ ਆਪਣੇ ਬੱਚੇ ਨੂੰ ਲੈਣ ਜਾ ਰਹੀ ਆ। ਤੇ ਉਹ ਕਹਿੰਦੇ ਵੀ ਤੂੰ ਹੋ ਕੌਣ ਹੈ? ਫਿਰ ਏਦਾਂ ਕਹਿ ਕੇ ਮੈਨੂੰ ਗਾਲ ਕੱਢਣ ਲੱਗ ਪਏ ਤੇ ਮੈਨੂੰ ਜ਼ਬਰਦਸਤੀ ਅੰਦਰ ਲੈ ਕੇ ਜਾ ਰਹੇ ਨੇ। ਨਾ ਉਹਨਾਂ ਨੇ ਡਰੈਸ ਪਾਈ ਹੋਈ ਆ ਤੇ ਸ਼ਰਾਬ ਪੀਤੀ ਹੋਈ ਆ। ਹਾਂਜੀ, ਤੇ ਉਹਨਾਂ ਨੂੰ ਮੈਂ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਸਰ ਮੈਂ ਇੱਦਾਂ ਦੀ ਨਹੀਂ ਹੈਗੀ ਆ ਤੇ ਮੈਨੂੰ ਜਾਣ ਦਿਓ, ਪਰ ਫਿਰ
ਕਿੱਥੇ ਜੌਬ ਕਰਦੇ ਹੋ?
ਹਾਂਜੀ।
ਕਿੱਥੇ ਜੌਬ ਕਰਦੇ ਨੇ ਜਿਨ੍ਹਾਂ ਨੇ ਤੁਹਾਨੂੰ ਬਦਤਮੀਜ਼ੀ?
ਫਿਲੌਰ।
ਤੇ ਆਪਣੇ ਰੇਲਵੇ ਸਟੇਸ਼ਨ।
ਰੇਲਵੇ ਫਲੋਰ ਰੇਲਵੇ।
ਹਾਂਜੀ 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 ਹਾਂਜੀ।
ਫਿਰ
SHO ਆ ਨਾ, SHO ਆ, ਹਾਂਜੀ, ਦੀਦਾਰ ਸਿੰਘ ਜੀ, ਹਾਂਜੀ।
ਫਿਰ ਕੀ ਗੱਲਬਾਤ ਹੋਈ?
ਤੇ ਉਹਨਾਂ ਨੂੰ ਮੈਂ ਬਹੁਤ ਰੋਕਣ ਦੀ ਕੋਸ਼ਿਸ਼, ਪਰ ਉਹਨਾਂ ਨੇ ਫੇਰ ਵੀ ਜ਼ਬਰਦਸਤੀ ਮੈਨੂੰ ਹੱਥ ਲਾਉਣ ਦੀ ਮਤਲਬ ਕੋਸ਼ਿਸ਼ ਕੀਤੀ ਆ ਕਿ ਵੀ ਮੈਂ ਆਪਣੇ ਆਪ ਨੂੰ ਬਹੁਤ ਬਚਾਇਆ। ਤੇ ਸਰ ਦੋ ਆਏ, ਉਹਨਾਂ ਨੇ ਵੀ ਮੇਰੀ ਹੈਲਪ ਕੀਤੀ ਆ, ਪਰ ਉਹਨਾਂ ਨੂੰ ਵੀ ਗਾਲਾਂ ਕੱਢਣ ਡਏ ਆ। ਤੇ ਫਿਰ ਮੈਂ ਬਾਅਦ ਬਾਅਦ ਚੋਂ ਮੇਰੀ ਫੈਮਿਲੀ ਨੂੰ ਮੈਂ ਫੋਨ ਕਰਕੇ ਸੱਦਿਆ ਤੇ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢ ਰਿਹਾ ਆ ਗੰਦੀਆਂ ਗੰਦੀਆਂ। ਹਾਂਜੀ, ਡਰਿੰਕ ਕੀਤੀ ਹੋਈ ਸੀ।
ਹੁਣ ਪੰਜਾਬ ਵਾਲੇ, ਮੈਂ ਤੁਹਾਨੂੰ ਉਹ SHO ਵੀ ਦਿਖਾਉਣਾ ਜਿਹੜੇ ਬੰਦੇ ਨੇ ਇਹ ਕਰਤੂਤ ਕੀਤੀ ਆ। ਪੂਰੀ ਖਬਰ ਸੁਣਿਓ ਕਿ ਮੁੱਖ ਮੰਤਰੀ ਨੇ ਵੀ ਕੀ ਕਰ ਦਿੱਤਾ। ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ, ਕਿਉਂਕਿ ਜਿਹੜਾ ਇਹ SHO ਹੈ ਦਰਅਸਲ ਦੇ ਵਿੱਚ ਦੀਦਾਰ ਇਹਦਾ ਨਾਮ ਆ, ਫਿਲੌਰ ਸਟੇਸ਼ਨ ਤੇ ਡਿਊਟੀ ਹੈ ਇਹਦੀ। ਡਰਿੰਕ ਕਰਕੇ ਬਿਨਾਂ ਵਰਦੀ ਤੋਂ ਦੇਖੋ ਕਿਵੇਂ ਨੰਗਾ ਖੜਾ, ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ ਮੈਂ।
ਤੂੰ ਕੌਣ ਹੈ? ਤੂੰ ਕੌਣ? ਤੂੰ ਕੌਣ ਹੈ? ਦੱਸ, ਤੂੰ ਕੌਣ ਹੈ? ਦੱਸ।
ਮੈਂ ਤੈਨੂੰ ਕਿਹਾ ਪੰਜ ਮਿੰਟ ਵੇਟ ਕਰ, ਪੰਜ ਮਿੰਟ ਵੇਟ ਕਰ।
ਮੈਂ ਕਹਿੰਦਾ ਹੁਣੇ ਹੁਣੇ ਦੱਸ, ਮੈਂ ਬੈਠਾ।
ਤੂੰ।
ਨਹੀਂ, ਹੁਣ ਤੁਸੀਂ ਔਨ ਡਿਊਟੀ ਹੋ? ਨੋ ਮੀਟਿੰਗ। ਓਕੇ, ਅੱਛਾ, ਮੀਟਿੰਗ ਤੇ ਸੀ ਆ, ਆਫ ਡਿਊਟੀ ਹੋ ਜਾਣੀ ਕਿ ਨਾ। ਬਸ ਪਤਾ ਲੱਗਾ ਹੈਗਾ ਵੀ ਤੁਸੀਂ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਆ, ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਕੀ ਸਾਰਾ ਮਾਮਲਾ ਹੈਗਾ ਇਹ?
ਟੱਚ ਤੇ ਜਾ ਉਹਦੇ ਫੋਨ ਆਪ ਕਰ ਰਹੀ ਕਿਸੇ ਨਾਲ ਫੋਨ ਤੇ।
ਹਾਂਜੀ। ਨਹੀਂ, ਤੁਸੀਂ ਉਹਨਾਂ ਬਦਤਮੀਜ਼ੀ ਕਿਉਂ ਕੀਤੀ ਆ?
ਯਾਰ, ਤੂੰ ਆਪ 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 ਗੱਲਾਂ ਬਾਤ ਕਰੀ।
ਨਹੀਂ ਨਹੀਂ, ਕਿਉਂ ਗੱਲ ਆ? ਉਹ ਸਾਰੇ ਤੁਹਾਡੇ ਤੇ ਇਲਜ਼ਾਮ ਲੱਗੇ ਹੈਗੇ ਆ, ਮੇਰੀ ਗੱਲ ਸੁਣੋ। ਨਹੀਂ ਨਹੀਂ, ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ ਜਨਾਨੀ ਨੂੰ ਟੱਚ ਕੀਤਾ ਹੈਗਾ ਤੁਸੀਂ।
ਉਹ ਯਾਰ, ਤੂੰ ਆ ਨਿਕਲ ਆ ਯਾਰ।
ਨਹੀਂ, ਕਿੱਥੇ ਨੂੰ ਆ ਜਾਣਾ? ਤੁਸੀਂ ਇੱਥੇ ਗੱਲ ਕਰੋ ਨਾ, ਬਾਹਰ ਗੱਲ ਕਰੋ। ਸਾਰੇ ਤੁਸੀਂ ਬਾਹਰ ਗੱਲ ਕਰੋ ਨਾ।
ਤਾਂ ਦੇਖ ਲਿਆ, ਪੰਜਾਬ ਦੀ ਜਨਤਾ ਸਾਰੀ ਦੇਖ ਰਹੀ ਹੈ। ਤਾਂ ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਇਸ ਗੱਲ ਦੇ ਹੱਕ ਵਿੱਚ ਹੋ, ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਪੰਜਾਬ ਦਾ ਇੱਕ ਨਾਗਰਿਕ ਹੋਣ ਦੇ ਨਾਤੇ ਗਰੁੱਪਾਂ ਦੇ ਵਿੱਚ ਪਾ ਦੇਣੀ ਆ। ਤਾਂ ਹੁਣ ਮੁੱਖ ਮੰਤਰੀ ਤੇ ਆ ਜਾਂਦੀ ਹੈ ਗੱਲ। ਪੰਜਾਬ ਦਾ Bhagwant Mann ਮੌਜੂਦਾ ਮੁੱਖ ਮੰਤਰੀ ਆ ਤੁਹਾਡੇ ਸਾਹਮਣੇ, ਤੁਹਾਡੀ ਪੁਲਿਸ ਦਾ ਮੁਲਾਜ਼ਮ ਇੱਕ ਇਕੱਲੇ ਨਿੱਕਰ ਦੇ ਵਿੱਚ ਫਿਰਦਾ, ਬਨੈਣ ਪਾਈ ਹੋਈ ਹੈ, ਤੇ ਇੱਕ ਜਨਾਨੀ ਨੂੰ ਫੜ ਕੇ ਧੱਕੇ ਦੇ ਨਾਲ ਸਟੇਸ਼ਨ ਤੇ, ਫਿਲੌਰ ਦੀ ਗੱਲ ਹੈ, SHO ਲੱਗਿਆ ਹੋਇਆ। ਤਾਂ ਦੇਖੋ ਹੁਣ ਪੰਜਾਬ ਦੇ ਅੰਦਰ ਕੀ ਕੁਝ ਹੋ ਰਿਹਾ। ਤਾਂ ਸਾਡੇ ਮੁੱਖ ਮੰਤਰੀ ਦਾ ਇੱਕ ਪਾਸੇ ਨਸ਼ਾ ਵਿਰੁੱਧ ਯੁੱਧ ਚੱਲ ਰਿਹਾ, ਪੰਜਾਬ ਦੀ ਪੁਲਿਸ ਦੇ ਵਿੱਚੋਂ ਲੱਗਦਾ ਕੁਝ ਕਾਲੀਆਂ ਭੇਡਾਂ, ਮੈਨੂੰ ਐਂ ਲੱਗਦਾ ਵੀ ਜਿਵੇਂ ਮੁੱਖ ਮੰਤਰੀ ਦੀ ਛਵੀ ਖਰਾਬ ਕਰਨ ਤੇ ਲੱਗੀਆਂ ਹੋਣ, ਕੋਈ ਪਲਾਨਿੰਗ ਚੱਲੀ ਜਾਂਦੀ ਹੋਵੇ, ਕਿਉਂਕਿ ਮੁੱਖ ਮੰਤਰੀ ਨੂੰ ਹੁਣ ਇੱਥੇ ਚਾਹੀਦਾ ਕਿ ਕਿਸੇ ਨੂੰ ਵੀ ਬਖਸ਼ਣਾ ਨਹੀਂ ਚਾਹੀਦਾ, ਚਾਹੇ ਕੋਈ ਇਹਨਾਂ ਦਾ ਕਾਂਸਟੇਬਲ ਹੈ, ਚਾਹੇ ਕੋਈ ਪੁਲਿਸ ਮੁਲਾਜ਼ਮ ਹੈ, ਚਾਹੇ ਕੋਈ SHO ਹੈ, ਚਾਹੇ ਕੋਈ ਲੀਡਰ ਹੈ। ਇਹੀ ਮੁੱਖ ਮੰਤਰੀ ਦਾ ਖੁਦ ਦਾ ਬਿਆਨ ਆ। ਪਰ ਮੈਂ ਚਾਹੂੰਗਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਭਾਈ ਇਹ ਗੱਲ ਕਹਿਣੀ ਚਾਹੁੰਦਾ ਸਾਰਾ ਪੰਜਾਬ ਕਹਿੰਦਾ, ਮੇਰੀ ਨਹੀਂ, ਮੇਰੀ ਇਕੱਲੇ ਦੀ ਨਹੀਂ, ਸਾਰੇ ਪੰਜਾਬ ਦੀ ਆਵਾਜ਼ ਹੈ। ਜੇਕਰ ਇਹੋ ਜਿਹੇ SHO ਇਹੋ ਜਿਹੇ ਅੰਜਾਮ ਦਿੰਦੇ ਰਹੇ, ਜੇਕਰ ਕਿਸੇ ਆਮ ਬੰਦੇ ਨੇ ਛੇੜੀ ਹੁੰਦੀ ਕੋਈ ਜਨਾਨੀ ਤਾਂ ਹੁਣ ਨੂੰ ਚੱਡੇ ਪਾੜੇ ਹੁੰਦੇ। ਤਾਂ ਹੁਣ ਇਹਦੇ ਚੱਡੇ ਕੌਣ ਪਾੜੂਗਾ, ਤੁਹਾਡਾ ਵਿਸ਼ਾ। ਮੁੱਖ ਮੰਤਰੀ ਸਾਹਿਬ, ਜਿਹੜਾ ਤੁਸੀਂ ਹੁਣ ਐਕਸ਼ਨ ਲੈਣਾ, ਵੱਡੇ ਪੱਧਰ ਤੇ ਲੈਣਾ, ਇਹਦਾ ਘੜੀਸਾ ਪਾਉਣਾ ਇਸ ਪ੍ਰਕਾਰ ਕਿ ਜਨਤਾ ਦੇ ਸਾਹਮਣੇ ਫਿਰ ਤੋਂ ਲੈ ਆਉਣਾ, ਜਨਤਾ ਨੂੰ ਵੀ ਪਤਾ ਲੱਗੇ ਕਿ ਇਹਨੇ ਜਨਾਨੀ ਛੇੜੀ ਸੀ ਦਾ ਅੰਜਾਮ ਕੀ ਹੋਇਆ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ। ਤਾਂ ਮੈਂ ਚਾਹੂੰਗਾ ਭਗਵੰਤ ਮਾਨ ਸਰਕਾਰ ਸਿੱਧੇ ਤੌਰ ਤੇ ਇਸ ਉੱਤੇ ਐਕਸ਼ਨ ਲਵੇ ਔਰ ਇਸ ਬੰਦੇ ਨੂੰ ਅੰਜਾਮ ਤੱਕ ਪਹੁੰਚਾਵੇ। ਮੁੱਛਾਂ ਨੂੰ ਕੁੰਡੀਆਂ ਕਰ ਰਿਹਾ ਹੈ ਕਰਕੇ ਕਹਿੰਦਾ ਮੈਂ ਛੇੜਤੀ ਦਾ ਕੀ ਹੋ ਗਿਆ। ਬਹੁਤ ਲੰਬੀ ਸੀ ਵੀਡੀਓ, ਯਾਨੀ ਬਹੁਤ ਅਨਾਪ ਸ਼ਨਾਪ ਉਹਦੀ ਮਾਂ ਨੂੰ ਵੀ ਯਾਨੀ ਕਿ ਬੋਲਿਆ, ਉਹ ਉਹਨਾਂ ਦੇ ਪਰਿਵਾਰ ਨੂੰ ਵੀ ਬੋਲਿਆ, ਬਹੁਤ ਸਾਰੀ ਗੰਦੀ ਗਾਲੀ ਗਲੋਚ ਕੀਤੀ ਹੈ। ਤਾਂ ਹੁਣ ਇੱਥੇ ਮੈਂ ਪੰਜਾਬੀਆਂ ਤੋਂ ਪੁੱਛਣਾ ਚਾਹੁੰਦਾ ਕਿ ਜਿਹੜੀ ਪੰਜਾਬ ਦੀ ਪੁਲਿਸ ਤੇ ਐਡਾ ਵੱਡਾ ਮਾਣ ਕਰ ਰਹੇ ਭਗਵੰਤ ਮਾਨ ਸਾਹਿਬ, ਉਹਨਾਂ ਦੇ ਵਿੱਚੋਂ ਸਾਰੀ ਪੁਲਿਸ ਤਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਇੱਕੋ ਜਿਹੀ ਨਹੀਂ ਹੁੰਦੀ, ਔਰ ਦੂਜੇ ਪਾਸੇ ਜਿਹੜੇ ਇਹੋ ਜਿਹੇ ਨਿਕੰਮੇ ਤੇ ਨਖਿੱਧੇ ਅਟੱਟੂ ਲੋਕ ਜਿਹੜੇ ਇਹ ਲੋਕ ਆ ਜਿਹੜੇ ਇਹ ਖਰਾਬ ਕਰਦੇ, ਪੰਜਾਬ ਦੀ ਸਰਕਾਰ ਦਾ ਵੀ ਅਕਸ ਖਰਾਬ ਹੁੰਦਾ, ਪੰਜਾਬ ਦੀ ਪੁਲਿਸ ਦਾ ਵੀ ਹੁੰਦਾ। ਤਾਂ ਇੱਥੇ ਹੁਣ ਵੱਡੇ ਪੱਧਰ ਤੇ ਚਾਹੀਦਾ ਇਹਦਾ ਗਲ ਫੜਨਾ ਚਾਹੀਦਾ ਭਗਵੰਤ ਮਾਨ ਨੂੰ ਕਿ ਆ ਕੀਤਾ ਕੀ ਹੈ, ਇਹ ਤੈਨੂੰ ਜੁਰਤ ਕਿਵੇਂ ਪਈ ਹੈ ਤੇਰੀ। ਇਹਨੂੰ ਸਸਪੈਂਡ ਨਹੀਂ ਬਲਕਿ ਇਹਨੂੰ ਡਿਸਮਿਸ ਕਰਕੇ ਵਰਦੀ ਫੜਾ ਕੇ ਘਰ ਨੂੰ ਭੇਜ ਦੇਣਾ ਚਾਹੀਦਾ ਕਿ ਆ ਚੱਕ ਤੇਰਾ, ਤੇ ਨਾਲੇ ਘਰ ਨੂੰ ਵੀ ਨਹੀਂ ਭੇਜਣਾ ਚਾਹੀਦਾ, ਹਾਲਾਂਕਿ ਹਾਲਾਂਕਿ ਇਸ ਨੂੰ ਜੇਲ੍ਹ ਦੇ ਅੰਦਰ ਜਾਣਾ ਚਾਹੀਦਾ ਤਾਂ ਕਿ ਇਹਨੂੰ ਪਤਾ ਲੱਗੇ ਮੈਂ ਕਰਤੂਤ ਕੀ ਕਰਦਾ ਸੀ। ਪੈਣੇ ਦੇ ਇਹਦੇ ਛਿੱਤਰ ਵੀ ਚਾਹੀਦੇ ਸੀ। ਸੋ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਇਸ ਵੀਡੀਓ ਦੇ ਹੱਕ ਵਿੱਚੋਂ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।